ਓਏ ਮੈਂ ਡਿੱਗ ਪੈਣਾ ਈ, ਮੇਰੇ ਤੋਂ ਨਹੀਂ ਲੰਘਿਆ ਜਾਣਾ। ਇੱਕੋ ਇੱਕ ਕੋਠਾ ਵਿਚਾਰੇ ਦਾ, ਉਹ ਵੀ ਡਿੱਗ ਗਿਆ। ਆਹ ਕੂਲਰ ਵੇਖੋ।
ਇਨਵਰਟਰ ਵੀ।
ਵਾਹਿਗੁਰੂ, ਇਨਵਰਟਰ ਕਿੱਥੇ ਆ? ਆਹ ਸੰਗਤ ਜੀ, ਆਹ ਇਨਵਰਟਰ ਪਿਆ ਜੀ ਵਿਚਾਰਾ। ਦਿਹਾੜੀਆਂ ਕਰ ਕਰਕੇ ਘਰ ਬਣਾਇਆ ਸੀਗਾ। ਭੈਣ ਵਾ, ਆ ਨਿੱਕੇ ਨਿੱਕੇ ਇਹਨਾਂ ਦੇ ਵੇਖ ਲਓ ਤਿੰਨ ਬੱਚੇ ਆ। ਤੇ ਆਹ ਹਾਲਾਤ ਜੇ ਵੇਖੋ ਸੰਗਤ ਜੀ, ਆਹ ਕਿੱਦਾਂ ਵਿਚਾਰਾ ਕਿ ਤਰਪਾਲ ਪਾ ਕੇ ਤੇ ਰਹਿ ਰਿਹਾ ਵਾ।
ਜਿੱਦਣ ਦਾ ਕੋਠਾ ਡਿੱਗਾ, ਉਦਣ ਦੇ ਇੱਥੇ।
ਤੇ ਭੈਣੇ, ਆਹ ਜਵਾਕ ਵੇਖ ਲਓ ਵਿਚਾਰੇ ਇੱਕੇ ਥਾਂ ਮੰਜੇ ਤੇ ਬੈਠੇ ਆ, ਖੇਡ ਮੱਲ ਵੀ ਨਹੀਂ ਸਕਦੇ ਕਿਉਂਕਿ ਚਿੱਕੜ ਹੀ ਇੰਨਾ ਜ਼ਿਆਦਾ ਹੋਇਆ ਪਿਆ ਵਾ ਸਾਰੇ ਬੰਨੇ ਕਿ ਸਾਨੂੰ ਤੁਰਨ ਤੇ ਵੀ ਤਕਲੀਫ ਇੰਨੀ ਜ਼ਿਆਦਾ ਆਉਂਦੀ ਆ। ਤੇ ਉਹ ਵੇਖੋ ਭੈਣ ਵੀ ਵਿਚਾਰੀ ਮੀਂਹ ਕਣੀ ਦੇ ਵਿੱਚ ਹੀ ਆ ਜਿਹੜੇ ਆ ਭਾਂਡੇ ਆ ਮਾਂਜ ਰਹੀ ਆ। ਗਰੀਬ ਘਰਾਂ ਦੇ ਵੇਖ ਲਓ ਆਹ ਹਾਲਾਤ 'ਚ ਕਿ ਮੈਂ ਇਹਨੂੰ ਕਿਹਾ ਸੀ ਚਾਹ ਬਣਾ, ਪਰ ਦੁੱਧ ਨਹੀਂ ਸੀ ਘਰੇ ਹੈਗਾ, ਹਨਾ। ਤਾਂ ਤਾਰਾਂ ਲਮਕਾਈਆਂ ਵਾ, ਉੱਤੋਂ ਮੀਂਹ ਕਣੀ, ਮੀਂਹ ਪੈ ਰਿਹਾ ਵਾ, ਗਿੱਲਾ ਹੋਇਆ ਸਾਰੇ ਬੰਨੇ। ਸੋ ਵੇਖੋ ਬਹੁਤ ਇੱਕ ਹਿਸਾਬ ਦਾ ਰਿਸਕ ਹੀ ਆ ਵਿਚਾਰੇ ਦਾ। ਸੋ ਜਰੂਰ ਆਪਣੇ ਭੈਣ ਭਰਾਵਾਂ ਦੀ ਬਾਂਹ ਫੜਿਓ ਤੇ ਆਪਣਾ ਸਾਥ ਦਿਓ। ਇਹ 20,000 ਰੁਪਈਆ ਈ, ਇਹ ਸ਼ੀਪੇ ਨੂੰ ਦੇ ਆਈਂ ਤੇ ਉਹਦੇ ਤੋਂ ਮਟੀਰੀਅਲ ਮੰਗਾ ਲਈਂ, ਠੀਕ ਆ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸੋਮਵਾਰ ਦਾ ਦਿਨ ਵਾ ਤੇ 14 ਤਰੀਕ ਹੋ ਗਈ ਆ, 14 ਜੁਲਾਈ। ਤੇ ਤੁਸੀਂ ਦੇਖ ਰਹੇ ਜੇ ਕਿ ਕਿੰਨਾ ਅੱਜ ਸਵੇਰ ਤੋਂ ਝੜੀ ਲੱਗੀ ਆ ਆਪਣੇ, ਠੀਕ ਹੈ ਜੀ। ਤੇ ਮੈਨੂੰ ਇੱਕ ਫੋਨ ਆਇਆ ਸੀਗਾ ਕਿ ਸਾਡੇ ਪਿੰਡ ਕਿਸੇ ਵੀਰ ਦੀ ਛੱਤ ਡਿੱਗ ਗਈ ਆ ਵਿਚਾਰੇ ਦੀ, ਮਾਤੜ ਪਰਿਵਾਰ ਵਾ। ਤੇ ਆਪਣੇ ਕੋਲ ਆਪਾਂ ਅੱਜ ਹੁਣ ਉਹਨੂੰ ਸੇਵਾ ਕਢਵਾ ਕੇ, ਅਕਾਊਂਟ ਦੇ ਵਿੱਚੋਂ, ATM ਦੇ ਵਿੱਚੋਂ ਸੇਵਾ ਕਢਵਾ ਕੇ ਦੇਣ ਚੱਲੇ ਆ। ਆਇਓ, ਜੇ ਵਲੌਗ ਵਧੀਆ ਲੱਗਾ ਤਾਂ ਜਰੂਰ ਲਾਈਕ ਕਰੋ। ਮੀਂਹ ਕਾਫੀ ਪੈਣ ਡਿਆ ਵਾ, ਆਕਾਸ਼ ਮੇਰਾ ਵੀਰ ਉਹ ਵੇਖੋ ਵੀ ਸਾਰਾ ਭਿੱਜ ਗਿਆ ਵਾ ਤੇ ਮੈਂ ਵੀ ਕਾਫੀ ਗਿੱਲਾ ਹੋ ਗਿਆ ਵਾ। ਤੇ ਪਰ ਇਹ ਸੀਗਾ ਕਿ ਮੀਂਹ ਵਰਦੇ 'ਚ ਪੈਸੇ ਕਢਾਉਣ ਦਾ ਸਾਡਾ ਮਤਲਬ ਇਹ ਆ, ਕਿਉਂਕਿ ਉਹ ਜਿਹੜਾ ਵੀਰ ਵਾ ਵਿਚਾਰਾ, ਉਹਦਾ ਕੋਠਾ ਡਿੱਗਾ ਪਿਆ ਵਾ ਤੇ ਅੱਜ ਉਹ ਫੈਮਿਲੀ ਦੇ ਕੋਲ, ਵਿਚਾਰਿਆਂ ਦੇ ਕੋਲ ਰਹਿਣ ਵਾਸਤੇ ਛੱਤ ਤੱਕ ਵੀ ਨਹੀਂ ਹੈਗੀ। ਤੇ ਕੋਈ ਨਹੀਂ, ਮਿਲਦਾ, ਮਿਲਦਾ ਵਾ, ਆਉਂਦਾ ਵਾ। ਤੇ ਉਹਨਾਂ ਕੋਲ ਵਿਚਾਰਿਆਂ ਕੋਲ ਛੱਤ ਤੱਕ ਨਹੀਂ ਹੈਗੀ ਤੇ ਨਿੱਕੇ ਨਿੱਕੇ ਬੱਚੇ ਆ। ਜਿਹੜਾ ਸਮਾਨ ਸੀਗਾ ਵਿਚਾਰਿਆਂ ਦਾ, ਉਹ ਵੀ ਉਹਨਾਂ ਦਾ ਸਮਾਨ ਵੀ ਡਿੱਗ ਡੁੱਗ, ਜਿਹੜਾ ਵਾ ਮੀਂਹ ਦੇ ਥੱਲੇ ਆਉਂਦਾ ਕਰਕੇ, ਛੱਤ ਦੇ ਥੱਲੇ ਆਉਂਦਾ ਕਰਕੇ ਸਮਾਨ ਵੀ ਸਾਰਾ ਖਰਾਬ ਹੋ ਗਿਆ ਵਾ। ਤੁਸੀਂ ਮੇਰੇ ਨਾਲ ਬਣੇ ਰਹੋ ਵਲੌਗ ਦੇ ਵਿੱਚ, ਮੈਂ ਤੁਹਾਨੂੰ ਉਹਨਾਂ ਦੇ ਘਰ ਦੇ ਹਾਲਾਤ ਵਿਖਾਊਂਗਾ। ਮੇਰੇ ਪਿੰਡ ਦਾ ਵੀਰ ਆ, ਛੋਟਾ ਨਾਮ ਇਹਦਾ ਭੱਦਰ ਵਾ, ਤੇ ਵੇਖਿਓ ਕਿੱਦਾਂ ਵਿਚਾਰਿਆਂ ਦੇ ਮਾੜੇ ਹਾਲਾਤ ਆ ਉਹਨਾਂ ਦੇ। ਮੋਟਰਸਾਈਕਲ ਸਾਡਾ ਜਵਾਬ ਦੇ ਗਿਆ ਵਾ, ਤੇਲ ਲਗਭਗ ਖਤਮ ਹੋ ਗਿਆ ਵਾ। ਚੱਲੇ ਅਸੀਂ ਹਰੀਕੇ ਹਾਂ, ਪਰ ਸਾਨੂੰ ਯੂ ਟਰਨ ਲੈਣਾ ਪਿਆ ਮਜਬੂਰਨ ਕਿ ਪੈਟਰੋਲ ਪੰਪ ਸਾਡਾ ਮਗਰ ਵਾ, ਉਹ ਮਗਰਲੇ ਬੰਨੇ ਪੈਟਰੋਲ ਪੰਪ ਵਾ। ਛੇਤੀ ਛੇਤੀ ਲੈ ਗਿਆ ਪਤੰਦਰਾ, ਤੇਲ ਨਾ ਮੁੱਕ ਜੇ ਨਾ ਸਮਾਜ ਸੇਵੀਆਂ ਨੂੰ ਆਪ ਧੱਕਾ ਲੱਗ ਜਾਣਾ ਪਵੇ।
ਨਹੀਂ ਆਵੇ, ਗੋਪੀ ਵਾਲਾ ਸਪਲੈਂਡਰ ਜਿੰਦਾਬਾਦ।
ਹਾਂ। ਲੈ ਜਾ, ਲੈ ਜਾ, ਭਜਾ ਲਾ, ਭਜਾ ਲਾ, ਭਜਾ ਲਾ। ਨਿਕਲ ਦੇ, ਪੂਰਾ ਗੋਲੀ ਕਰ ਦੇ ਇਹਨੂੰ। ਗੋਲੀ ਕਰਦੇ, ਭਜਾ ਦੇ। ਇੱਥੇ ਜੰਪ ਹੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਕਾਫੀ ਮੀਂਹ ਪੈਣ ਡਿਆ ਵਾ। ਓ ਤੇਰਾ, ਇਹ ਹੌਲੀ, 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 ਹੌਲੀ। ਲੈ ਜਾ, ਲੈ ਜਾ ਪੰਪ ਤੇ। ਗਿਆ ਈ। ਓਏ, ਇੱਥੇ ਕੀ ਕਰਨਾ ਵਾ? ਪੰਪ ਤੇ ਖੜਾ ਇਹਦੀ ਕਿਉਂ? ਓਏ, ਐ ਨਹੀਂ ਖੜਨ ਡਿਆ ਪਤੰਦਰਾ। ਕਿੱਦਾਂ, ਠੀਕ ਆ? ਹਾਂ, ਸ਼ਾਰਟਕਟ ਪਤੰਦਰ ਸ਼ਾਰਟਕਟ ਦਾ।
ਮੀਂਹ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਧੰਨ ਬਾਬਾ ਤਾਰਾ ਸਿਆਂ, ਤੁਰ ਕੇ ਨਾ ਜਾਣਾ ਪਵੇ। ਪੰਪ, ਉਹ ਪੰਪ ਆ ਗਿਆ, ਉਹ ਪੰਪ ਆ ਗਿਆ। ਭਜਾ ਦੇ, ਭਜਾ ਦੇ, ਭਜਾ ਦੇ। ਬਸ ਹੁਣ ਨਿਊਟਰਲ ਕਰ ਦੇ ਹੁਣ। ਹੁਣ ਨਿਊਟਰਲ ਕਰ ਦੇ। ਹੁਣ ਨਹੀਂ ਲਈਦੇ। ਇਹਦੇ ਵਿੱਚ ਪੂਰਾ ਆਪਾਂ ਚੱਲੇ ਆ। ਇੱਕ ਨਜ਼ਾਰਾ ਵੱਖਰਾ ਵੀ ਨਜ਼ਾਰਾ ਆਉਣ ਡਿਆ ਵਾ, ਕਿਉਂਕਿ ਗਰਮੀ ਤੋਂ ਰਾਹਤ ਮਿਲੀ ਆ। ਜਿਵੇਂ ਲੋਕੀ ਜਾਂਦੇ ਆ, ਕੋਈ ਵਾਟਰਫਾਲ ਜਾਂਦੇ ਆ, ਕੋਈ ਵਾਟਰ ਪਾਰਕ ਦੇ ਵਿੱਚ ਜਾਂਦਾ ਵਾ। ਇਹ ਕੁਦਰਤੀ ਵਾਟਰ ਪਾਰਕ ਆ ਜੀ, ਵਾਟਰਫਾਲ, ਕੁਦਰਤੀ ਵਾਟਰਫਾਲ ਆ, ਮੀਂਹ ਪੈ ਰਿਹਾ ਵਾ। ਅਸੀਂ ਆ ਗਏ ਆ ਪੰਪ ਦੇ ਉੱਤੇ। ਵੀਰ ਜੀ, 100 ਰੁਪਏ ਦੀ ਕਰ ਦੇ ਟੈਂਕੀ ਫੁੱਲ, ਠੀਕ ਆ? 100 ਰੁਪਏ ਜਿੰਨਾ ਪੈਂਦਾ ਭਰ ਦੇ, ਤੇ ਬਾਕੀ ਜਿਹੜਾ ਵਾਧਾ ਤੇਲ ਉਹ ਕੁੱਪੇ 'ਚ ਪਾ ਦੇ ਸਾਨੂੰ, ਠੀਕ ਆ? 200 ਦਾ ਪਾ ਦੇ। ਪੈਸੇ ਹੈਗੇ ਆ?
ਕਰਾ ਲੈਂਦੇ, ਸੈਂਡ ਕਰਾਓ ਤੂੰ।
ਹਾਂ। ਪਾ ਲਾ, ਪਾ ਲਾ। ATM ਦੇ ਵਿੱਚ ਵੀਰ ਜੀ ਆਏ ਹਾਂ ਤੇ ਵੀਰ ਭਰੇ ਹੁਣੀ ਕਹਿੰਦੇ ਆ ਕਿ ATM ਖਰਾਬ ਆ। ਲਾਗੇ ਇੱਥੇ ਦੁਕਾਨ ਹੈਗੀ ਆ ਵੀਰ ਦੀ, ਤੇ ਉੱਥੋਂ ਆਪਾਂ ਪੈਸੇ ਕਢਾਉਂਦੇ ਆ ਹੁਣ। ਇੱਥੇ ਲਾਗੇ ਦੁਕਾਨ ਆ। ਕਿਹੜੀ ਦੁਕਾਨ ਯਾਰ ਉਹ? ਮੈਡੀਕਲ ਸਟੋਰ ਕਿੱਥੇ ਉਹ? ਜਿੱਥੋਂ ਆਪਾਂ ਪੈਸੇ ਕਢਾਉਂਦੇ ਹੁੰਦੇ ਆ, ਮਨੀਗ੍ਰਾਮ ਵਾਲਾ। ਜੀ ਸੰਗ ਜੀ, ਆਹ ਵੀਰ ਆ ਜਿਹੜਾ, 20,000 ਰੁਪਏ ਮਿਲ ਜੂ ਕੈਸ਼? ਹਾਂਜੀ। ਤੇ ਕੀ ਚਾਰਜਸ ਲਓਗੇ? ਹੈਂ? ਕੋਈ ਗੱਲ ਨਹੀਂ ਆ, ਤੁਹਾਡੀ ਸਾਨੂੰ ਨਾਲੇ ਹਰੀਕੇ ਦੇ ਵਿੱਚ ਤੁਹਾਡੀ ਹੋਊਗੀ, ਐਡਵਰਟਾਈਜ਼ਮੈਂਟ ਹੋਊਗੀ। ਇਹ ਸੰਗ ਜੀ, ਇਹ ਦੁਕਾਨ ਵਾ, ਦੁਕਾਨ ਦਾ ਨਾਂ ਕੀ ਆ? ਸ਼੍ਰੀ ਕ੍ਰਿਸ਼ਨਾ ਐਂਟਰਪ੍ਰਾਈਜ਼ ਦੀ ਦੁਕਾਨ ਵਾ। ਕਿਸੇ ਨੇ ਵੀ ਬਾਹਰੋਂ ਮਨੀਗ੍ਰਾਮ ਵਗੈਰਾ ਮੰਗਾਉਣਾ ਹੋਵੇ ਜਾਂ ਵੈਸਟਰਨ ਯੂਨੀਅਨ ਮੰਗਾਉਣੇ ਹੋਣ ਤੇ ਬਹੁਤ ਆਪਾਂ ਨੂੰ ਲੈਸ ਰੇਟ ਤੇ ਆਪਾਂ ਨੂੰ ਦਿੰਦੇ ਆ। ਸਿਰਫ ਮਾੜੇ ਮੋਟੇ ਜਿਹੜੇ ਚਾਰਜਸ ਇਹਨਾਂ ਦੇ ਹੁੰਦੇ ਆ, ਉਹ ਆਪਣੇ ਕੋਲੋਂ ਲੈਂਦੇ ਆ ਤੇ ਬੜੇ ਵਧੀਆ ਸੁਭਾਅ ਦੇ ਆ। ਮੈਂ ਇਹਨਾਂ ਨੂੰ ਫੋਨ ਲਾ ਦੇਣਾ ਹੁੰਦਾ ਕਿ ਮੈਨੂੰ ਕਿਸੇ ਨੇ ਸੇਵਾ ਪਾਈ ਆ ਤੇ ਤੁਸੀਂ ਉਹ ਕੈਸ਼ ਕਢਾ ਦਿਓ, ਤੇ ਕੈਸ਼ ਕਢਾ ਦਿੰਦੇ ਆ। ਤੇ ਅੱਜ ATM ਬੰਦ ਸੀਗਾ, ਉਹ ATM ਤੋਂ ਪੈਸੇ ਕਢਾਉਣੇ ਸੀਗੇ, ਪਰ ਹੁਣ ਇਹਨਾਂ ਤੋਂ ਆਪਾਂ ਕਢਵਾਉਂਦੇ ਆ। Thank you, ਧੰਨਵਾਦ ਤੁਹਾਡਾ। ਹਾਂਜੀ ਸ੍ਰੀ ਜੀ, ਆਪਾਂ ਪੈਸੇ ਕਢਵਾ ਲਿਆਏ ਆ ਤੇ ਇਹ ਪੈਸੇ ਆਪਾਂ ਦੇ ਚੱਲੇ ਆ। ਮੇਰੇ ਪਿੰਡ ਮਰਹਾਣੇ ਦੇ ਵਿੱਚ ਇੱਕ ਗਰੀਬ ਵੀਰ ਦਾ ਕੋਠਾ ਡਿੱਗ ਗਿਆ ਵਾ। ਨਿੱਕੇ ਨਿੱਕੇ ਉਹਦੇ ਬੱਚੇ, ਵਿਚਾਰਾ ਭੱਠੇ ਤੇ ਕੰਮ ਕਰਦਾ ਸੀਗਾ। ਕੱਲਾ ਕੋਠਾ ਨਹੀਂ ਡਿੱਗਾ, ਕੋਠੇ ਦੇ ਥੱਲੇ ਜਿਵੇਂ ਉਹਦੇ ਬੈੱਡ ਸੀਗੇ, ਕੂਲਰ ਸੀਗਾ, ਇਨਵੇਟਰ ਸੀਗਾ, ਮੰਜੇ ਸੀਗੇ, ਉਹ ਵਿਚਾਰੇ ਸਾਰੇ ਮਤਲਬ ਕਿ ਤਹਿਸ ਨਹਿਸ ਹੋ ਗਿਆ। ਆਹ ਤੁਹਾਨੂੰ ਮੈਂ ਵੀਰ ਦਾ ਘਰ ਵਿਖਾਉਣਾ ਵਾ ਤੇ ਜੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਸੇਵਾ ਵਧੀਆ ਲੱਗੇ ਤਾਂ। ਹਾਂਜੀ ਵੀਰ ਜੀ, ਆਪਾਂ ਵੀਰ ਦੇ ਘਰ ਆ ਗਏ ਆ। ਆ ਜਾ। ਤੇ ਆਹ ਤੁਹਾਨੂੰ ਮੈਂ ਘਰ ਦੇ ਹਾਲਾਤ ਦਿਖਾਉਣਾ ਵਾ। ਵੇਖੋ ਕਿੰਨਾ ਬੁਰੇ ਹਾਲਾਤ ਆ ਘਰ ਦੇ। ਠੀਕ ਹੈ ਜੀ, ਵੀਰ ਦਾ ਇੱਕੋ ਇੱਕ ਕੋਠਾ ਸੀਗਾ ਜਿਹੜਾ ਮੀਂਹ ਨਾਲ ਡਿੱਗ ਪਿਆ। ਹੋਰ ਪੱਧਰ ਕਿੱਦਾਂ? ਠੀਕ ਠਾਕ ਆ?
ਆਹ ਵੀਰ ਦਾ ਘਰ ਆ ਜੀ, ਤੇ ਮੈਂ ਤੁਹਾਨੂੰ ਹਾਲਾਤ ਦਿਖਾਉਣਾ ਵਾਂ ਘਰ ਦੇ ਕਿ ਮੀਂਹ ਕਣੀ ਦਾ ਰੰਗ ਸੰਗਤ ਜੀ, ਤੁਸੀਂ ਦੇਖ ਸਕਦੇ ਕਿ ਸਾਰੇ ਬੰਨੇ ਮੀਂਹ ਪੈ ਰਿਹਾ ਵਾ। ਤੇ ਮੈਂ ਵੀਰ ਦਾ ਦਿਖਾਉਣਾ ਕਿ ਬੱਚੇ ਆ ਜਿਹੜੇ ਵੀਰ ਦੇ ਤੇ ਪਰਿਵਾਰ ਕਿੱਥੇ ਰਹਿੰਦਾ ਵਾ। ਆ ਫੜੀਂ, ਆ ਫੜ, ਲਿਫਾਫਾ ਫੜ। ਪਹਿਲਾਂ ਭਾਬੀ ਨੂੰ ਕਹਿ ਚਾਹ ਧਰ ਦੇ। ਹਾਂ ਸੰਗਤ ਜੀ, ਮੈਂ ਤੁਹਾਨੂੰ ਦਿਖਾਉਣਾ ਵਾਂ, ਵੀਰ ਦੇ ਘਰ ਦੇ ਹਾਲਾਤ ਦਿਖਾਉਣਾ ਵਾਂ ਕਿ ਆਹ ਵੇਖੋ, ਤੁਰਿਆ ਨਹੀਂ ਜਾ ਰਿਹਾ। ਸਾਰੇ ਬੰਨੇ ਐਂ ਲੱਗਦਾ ਜਿਵੇਂ ਨਾ ਚਿੱਕੜ ਹੀ ਚਿੱਕੜ ਵਾ, ਕਿ ਜਿਵੇਂ ਸਾਰਾ ਮੀਂਹ ਇਹਦੇ ਵੀਰ ਦੇ ਘਰੇ ਪੈ ਗਿਆ ਹੁੰਦਾ ਵਾ। ਤੇ ਆਹ ਤੁਹਾਨੂੰ ਅੱਗੇ ਹਾਲਾਤ ਦਿਖਾਉਣਾ ਵੀਰ ਦੇ ਘਰ ਦੇ। ਤੇ ਆਹ ਵਿਚਾਰਿਆਂ ਨੇ ਇੱਕ ਛੋਟੀ ਜਿਹੀ ਛੰਨ ਜਿਹੀ ਬਣਾਈ ਆ ਤੇ ਝੌਂਪੜੀ ਜਿਹੀ ਬਣਾਈ ਆ, ਜਿਹਦੇ ਵਿੱਚ ਵਿਚਾਰੇ ਰਹਿ ਰਹੇ ਆ। ਤੇ ਆਹ ਵੀਰ ਦਾ ਅੰਦਰਲਾ ਘਰ ਜੇ। ਆਹ ਵੇਖੋ ਭੈਣੇ, ਸਤਿ ਸ਼੍ਰੀ ਅਕਾਲ। ਆਹ ਭੈਣ ਵਾ, ਆਹ ਨਿੱਕੇ ਨਿੱਕੇ ਇਹਨਾਂ ਦੇ ਵੇਖ ਲਓ ਤਿੰਨ ਬੱਚੇ ਆ। ਤੇ ਆਹ ਹਾਲਾਤ ਜੇ ਵੇਖੋ ਸੰਗਤ ਜੀ, ਆਹ ਕਿੱਦਾਂ ਵਿਚਾਰਾ ਕਿ ਤਰਪਾਲ ਪਾ ਕੇ ਤੇ ਰਹਿ ਰਿਹਾ ਵਾ। ਤੇ ਆਹ ਵਿਚਾਰੇ ਨੇ ਹੁਣ ਨੀਆਂ ਪੁੱਟੀਆਂ ਵਾ ਤੇ ਇਹਨਾਂ ਦੀ ਵੀਡੀਓ ਪਾਈ ਸੀਗੀ। ਤੇ ਚਲੋ ਮਾੜੀ ਚੰਗੀ ਸੰਗਤ ਦੇ ਅੱਗੇ ਮੈਂ ਬੇਨਤੀ ਕਰ ਰਿਹਾ ਵਾਂ ਕਿ ਇਹਦੀ ਸਪੋਰਟ ਜ਼ਰੂਰ ਕਰਿਓ। ਆ ਜਾ ਅੰਦਰਲਾ ਵਿਖਾ, ਅੰਦਰ ਵਿਖਾਈਂ ਆਪਣਾ। ਸੰਗਤ ਜੀ, ਇਹਦਾ ਮੈਂ ਕਮਰਾ ਵਿਖਾਉਣਾ, ਜਿਹੜਾ ਵਿਚਾਰੇ ਦਾ ਇੱਕ ਕਮਰਾ ਸੀਗਾ ਜਿਹੜਾ, ਉਹ ਵੀ ਢਹਿ ਗਿਆ। ਤੇ ਨਹੀਂ ਭੈਣੇ, ਪੈਰ ਨਹੀਂ ਤਿਲਕਦੇ। ਤੇ ਆਹ ਵੇਖੋ ਭੈਣ ਵਿਚਾਰੀ ਇੱਥੇ ਹੀ ਵਿਚਾਰੇ ਸੌਂਦੇ ਆ ਤੇ ਇੱਥੇ ਹੀ ਰਸੋਈ ਆ। ਤੇ ਭੈਣੇ, ਫਿਰ ਉਦਣ ਦਾ ਜਿਹੜਾ ਰਹਿਣ ਬਸੇਰਾ, ਫਿਰ ਕਿਸੇ ਦੇ ਘਰੇ ਰਹਿੰਦੇ ਕਿ ਜਾਂ ਇੱਥੇ?
ਨਹੀਂ, ਇੱਥੇ ਹੀ ਆ ਵੀਰ ਜੀ।
ਅੱਛਾ, ਇੱਥੇ ਹੀ ਰਹਿੰਦੇ ਜੇ?
ਹਾਂਜੀ, ਕਿਤੇ ਨਹੀਂ ਗਏ।
ਅੱਛਾ, ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ?
ਜਿੱਦਣ ਦਾ ਕੋਠਾ ਡਿੱਗਾ, ਉਦਣ ਦੇ ਇੱਥੇ ਹੀ।
ਤੇ ਭੈਣੇ, ਆਹ ਹੁਣ ਇੰਨਾ ਮੀਂਹ ਆਉਂਦਾ ਵਾ, ਚੱਲ ਹੁਣ ਤੇ ਚੱਲ ਝੜੀ ਲੱਗੀ ਆ, ਤੇ ਜਦੋਂ ਇਹ ਬਾਰਿਸ਼ ਆਉਂਦੀ ਆ ਦੂਜੀ, ਮਤਲਬ ਤੇਜ਼ ਆਉਂਦੀ ਤੇ ਉਦੋਂ?
ਉਦੋਂ ਵੀ ਇੱਥੇ ਹੋਈਦਾ ਵੀਰ ਜੀ।
ਤੇ ਭੈਣੇ, ਫਿਰ ਮੀਂਹ ਤੋਂ?
ਮੀਂਹ ਤੇ ਤੁਹਾਨੂੰ ਪਤਾ ਹੀ ਆ, ਤਰਪਾਲ ਹੀ ਆ ਵੀ ਕਿਤੇ ਕਿਤੇ ਪਾਣੀ ਪਾਣੀ ਜੇ ਕੱਢੀ ਜਾਈਦਾ।
ਵਾਹਿਗੁਰੂ। ਇਹ ਵੀਰ ਜੀ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਹਾਲਾਤ ਜੇ। ਆਪਾਂ ਲੰਗਰ ਲਾਉਂਦੇ ਆ, ਲੰਗਰ ਲਾਓ, ਵਧੀਆ ਗੱਲ ਆ, ਪਰ ਬੇਫਜ਼ੂਲੀਆਂ ਜਿਹੜੀਆਂ ਆਪਾਂ ਵਿੱਚ ਵੈਰਾਈਟੀਆਂ ਪਾ ਦਿੰਦੇ ਆ, ਜਿਵੇਂ ਵਿੱਚ ਆਪਾਂ ਪੀਜ਼ਿਆਂ ਦੇ ਲੰਗਰ ਲਾ ਦਿੰਦੇ ਆ, ਉਹਦੇ ਨਾਲੋਂ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹੋ ਜਿਹੇ ਪਰਿਵਾਰਾਂ ਦੀ ਜ਼ਰੂਰ ਮਦਦ ਕਰਿਓ। ਤੇ ਭੈਣੇ, ਵਾਛੜ ਵੀ ਬਹੁਤ ਆਉਂਦੀ ਹੋਊਗੀ?
ਹਾਂਜੀ, ਜਦੋਂ ਇੱਧਰ ਨੂੰ ਹੁੰਦੀ ਉਦੋਂ ਆਉਂਦੀ।
ਹਾਏ, ਆਹ ਵੇਖੋ ਨਿੱਕੇ ਨਿੱਕੇ ਬੱਚੇ ਆ ਤੇ ਬੱਚੇ ਵੀ ਤੁਹਾਨੂੰ ਦਿਖਾਉਣਾ ਵਾ। ਹੋਰ ਪੁੱਤ, ਕੀ ਹਾਲ ਆ?
ਵਧੀਆ।
ਕੀ ਕਰਦਾ ਵਾ? ਕਿਹੜੀ ਕਲਾਸ ਚ ਪੜ੍ਹਦਾ?
ਦੂਜੀ ਚ।
ਅੱਛਾ, ਦੂਜੀ ਚ। ਤੇ ਘਰ ਕਿੱਦਾਂ, ਕੋਠਾ ਕਿੱਦਾਂ ਡਿੱਗਾ ਤੁਹਾਡਾ?
ਉਹ ਛੱਤ ਡਿੱਗੀ ਸੀ ਕੋਠੇ ਦੀ।
ਕਿੱਦਾਂ?
ਇਹ ਗਾਡਰ ਵਿੰਗਾ ਹੋ ਗਿਆ।
ਅੱਛਾ, ਗਾਡਰ ਵਿੰਗਾ ਹੋ ਗਿਆ ਸੀ?
ਹਾਂਜੀ।
ਅੱਛਾ, ਤੇ ਤੁਸੀਂ ਵੀ ਥੱਲੇ ਸੀ ਉਦੋਂ?
ਨਹੀਂ, ਅਸੀਂ ਦੂਜੇ ਅੰਦਰ ਹੀ ਬਚ ਗਏ।
ਅੱਛਾ, ਤੇ ਹੁਣ ਫਿਰ ਕਿੱਦਾਂ, ਫਿਰ ਘਰ ਕਿੱਦਾਂ ਬਣਾਉਣਾ ਫਿਰ ਹੁਣ? ਹੈਗੇ ਪੈਸੇ?
ਨਹੀਂ।
ਹੈਂ?
ਨਹੀਂ।
ਨਹੀਂ ਹੈਗੇ, ਹਨਾ? ਆ ਵੇਖੋ, ਮੈਂ ਤੁਹਾਨੂੰ ਸੰਗਤ ਜੀ ਹਾਲਾਤ ਦਿਖਾਉਣਾ ਵਾਂ ਘਰ ਦੇ। ਮੇਰਾ ਦਿਲ ਨਹੀਂ ਕਰਦਾ ਕਿ ਸੰਗਤ ਜੀ ਮੈਂ ਏਦਾਂ ਕਿਸੇ ਦੀਆਂ ਵੀਡੀਓ ਬਣਾ ਕੇ ਪਾਵਾਂ, ਪਰ ਜਿੰਨਾ ਚਿਰ ਆਪਾਂ ਦੁੱਖ ਤਕਲੀਫਾਂ ਆਪਣੇ ਭੈਣ ਭਰਾਵਾਂ ਦੀਆਂ ਸੰਗਤ ਅੱਗੇ, ਸੰਗਤ, ਸੌਰੀ ਮੰਗਦਾ ਸੰਗਤ ਜੀ, ਵੀਡੀਓ ਕੱਟੀ ਗਈ ਸੀਗੀ। ਸੰਗਤ ਜੀ, ਵੇਖੋ ਸਾਰੇ ਬੰਨੇ ਚਿੱਕੜ ਹੀ ਚਿੱਕੜ ਆ, ਵੇਖੋ ਮੇਰੇ ਪੈਰ ਖੁੱਭ ਗਏ ਆ, ਤੁਰਿਆ ਨਹੀਂ ਜਾ ਰਿਹਾ ਤੇ ਮੀਂਹ ਵੀ ਜਿਹੜਾ ਵਾ ਉਹ ਵੀ ਤੇਜ਼ ਹੋ ਗਿਆ ਵਾ।
ਕਈਆਂ ਵਾਸਤੇ ਮੀਂਹ ਆ جیہڑا ਵਰਦਾਨ ਵਾ اج، وی اوہ اج ਪਕੌੜੇ ਕੱਢਣ ਡਏ ਹੋਣਗੇ، ਪਰ ਇਹੋ ਜਿਹੇ ਵੀਰਾਂ ਵਾਸਤੇ ਮੀਂਹ ਇੱਕ ਹਿਸਾਬ ਦਾ ਸਰਾਪ ਤੋਂ ਘੱਟ ਨਹੀਂ ਆ। ਜੀ ਆਹ ਵੇਖੋ, ਤੁਰਿਆ ਨਹੀਂ ਜਾ ਰਿਹਾ। ਆ ਫੜੀਂ ਮੇਰੇ ਹੱਥ ਫੜ। ਤੇ ਆ ਮੈਨੂੰ ਚੱਪਲ ਲਾਹ ਲੈਣ ਦੇ, ਉਦਾਂ ਚੱਪਲ ਤੋਂ ਨਾਲ ਨਾ ਖੋਭਾ ਜ਼ਿਆਦਾ ਵਾ। ਆਹ ਸੰਗਤ ਜੀ ਵੀਰ ਦੇ ਘਰ ਦੇ ਹਾਲਾਤ ਜੇ। ਤੇ ਆ ਮੈਂ ਤੁਹਾਨੂੰ ਹੁਣ ਕੈਮਰਾ ਦੂਜੇ ਬੰਨੇ ਕਰਕੇ ਦਿਖਾਉਣਾ ਵਾ। ਤੇ ਧਿਆਨ ਨਾਲ ਮੇਰਾ ਵੀਰ, ਡਿੱਗ ਨਾ ਪਈਂ। ਆਹ ਹਾਲਾਤ ਜੇ ਵੀਰ ਦੇ। ਆ ਵੇਖੋ, ਜਿਹੜਾ ਇੱਕ ਕਮਰਾ ਜਿਹੜਾ ਬਚਿਆ ਵਾ, ਉਹ ਵੀ ਪਤਾ ਹੀ ਨਹੀਂ ਆ ਵੀ ਹੁਣ ਡਿੱਗ ਪਏ ਤੇ ਜਾਂ ਅੱਧੇ ਘੰਟੇ ਤਾਈਂ ਡਿੱਗ ਪਏ। ਇਹਨੂੰ ਕੰਧ ਨੂੰ ਹੱਥ ਪਾਣਾ, ਕੰਧ ਤੇ ਨੁਕਸਾਨ ਤਾਂ ਨਾ ਹੋਊਗਾ? ਓਏ ਓਏ, ਮੈਂ ਡਿੱਗ ਪੈਣਾ ਈ, ਮੇਰੇ ਤੋਂ ਨਹੀਂ ਲੰਘਿਆ ਜਾਣਾ। ਮੈਨੂੰ ਨਾ ਫੜ, ਮੇਰੇ ਤੋਂ ਨਹੀਂ ਲੰਘਿਆ ਜਾਣਾ। ਆਹ ਸੰਗਤ ਜੀ ਹਾਲਾਤ ਜੇ ਵੀਰ ਦੇ ਕਮਰੇ ਦੇ, ਆ ਦੇਖੋ। ਠੀਕ ਹੈ ਜੀ, ਇੱਕੋ ਇੱਕ ਕੋਠਾ ਵਿਚਾਰੇ ਦਾ, ਉਹ ਵੀ ਡਿੱਗ ਗਿਆ। ਜਿਹੜੀ ਥੱਲੇ ਆ ਦੂਜੀ ਆ, ਕੀ ਇਹਨੂੰ ਆਂਹਦੇ ਹੁੰਦੇ ਆ, ਪੇਟੀ ਆ, ਉਹ ਵੀ ਖਰਾਬ ਹੋ ਗਈ ਆ। ਕੂਲਰ ਸੀ, ਉਹ ਵੀ ਖਰਾਬ ਹੋ ਗਿਆ ਵਾ। ਆਹ ਵੀਰ ਆ, ਆਹ ਕੂਲਰ ਵੇਖੋ।
ਇਨਵਰਟਰ ਵੀ।
ਵਾਹਿਗੁਰੂ, ਇਨਵਰਟਰ ਕਿੱਥੇ ਆ? ਆਹ ਸੰਗਤ ਜੀ, ਆਹ ਇਨਵਰਟਰ ਪਿਆ ਜੀ ਵਿਚਾਰਾ। ਵਿਚਾਰੇ ਨੇ ਤੇ ਦਿਹਾੜੀਆਂ ਕਰ ਕਰਕੇ ਘਰ ਬਣਾਇਆ ਸੀਗਾ। ਇਹ ਤੇ ਕੰਮ ਕਿੱਥੇ ਕਰਦਾ ਸੀ ਵੀਰ ਤੂੰ?
ਵੀਰ ਜੀ, ਇੱਥੇ ਦਿਹਾੜੀ ਧੱਪਾ ਹੀ ਕਰੀ
ਦਾ। ਅੱਛਾ, ਦਿਹਾੜੀ ਧੱਪਾ। ਤੇ ਕਿੰਨੀ ਮਿਲਦੀ ਦਿਹਾੜੀ?
400 ਤੋਂ ਵੱਧ ਨਹੀਂ ਜੀ।
400 ਰੁਪਈਆ ਵੇਖ ਲਓ ਦਿਹਾੜੀ ਮਿਲਦੀ। ਉਹ ਵੀ ਕਿਤੇ ਕਿਹੜਾ ਰੋਜ਼ ਮਿਲਦੀ ਹੋਣੀ ਆ, ਕਿਤੇ ਕਿਤੇ ਦਿਹਾੜੀ ਮਿਲਦੀ ਹੋਣੀ ਆ। ਤੇ ਬੜਾ ਔਖਾ ਹੈ ਸੰਗਤ ਜੀ ਵੀ ਤੁਰਿਆ ਨਹੀਂ ਜਾ ਰਿਹਾ ਵਿਚਾਰੇ ਕੋਲੋਂ। ਤੇ ਇਹ ਸਾਰੇ ਬੰਨੇ ਗੁਰਾ ਚਿੱਕੜ ਹੀ ਚਿੱਕੜ ਹੋਇਆ ਪਿਆ ਵਾ। ਤੇ ਕੋਈ ਮੈਂ ਇੱਕ ਬੇਨਤੀ ਕਰਨਾ ਚਾਹਵਾਂਗਾ ਵੀਰ ਨੂੰ, ਮੈਂ ਪੁੱਛਣਾ, ਕੋਈ ਆਇਆ ਕੋਈ ਮਦਦ ਕਰਨ, ਕੋਈ ਪਿੰਡੋਂ, ਕੋਈ ਆਪਣੇ ਭੈਣ ਭਰਾਵਾਂ ਚੋਂ?
ਨਹੀਂ ਭਾਜੀ, ਪਿੰਡੋਂ ਕੋਈ
ਪਿੰਡੋਂ ਕੋਈ ਨਹੀਂ ਆਇਆ। ਵੇਖ ਲਓ, ਆਪਾਂ ਲੰਗਰ, ਸੰਗਤ ਜੀ, ਆਪਾਂ ਲੰਗਰਾਂ ਨੂੰ ਮੈਂ ਖਿਲਾਫ ਨਹੀਂ ਆ, ਮੇਰੀ ਇੱਕੋ ਗੱਲ, ਮੇਰੀ ਧਿਆਨ ਨਾਲ ਸੁਣਿਓ। ਪਰ ਜਿਹੜੇ ਆਪਾਂ ਉਦਾਂ ਨਜਾਇਜ਼ ਲਾ ਦਿੰਦੇ ਆ, ਪੀਜ਼ਿਆਂ ਦੇ ਲਾ ਦਿੰਦੇ ਆ, ਬਰਗਰਾਂ ਦੇ ਲੰਗਰ ਲਾ ਦਿੰਦੇ ਆ, ਉਹਦਾ ਲੰਗਰਾਂ ਨਾਲੋਂ ਚੰਗਾ ਵਾ ਕਿ ਕਿਸੇ ਇਹੋ ਜਿਹੇ ਗਰੀਬ ਦੀ ਮਾਤੜ ਦੀ ਆਪਾਂ ਮਦਦ ਕਰ ਦਈਏ। ਤੇ ਆਹ ਹਾਲਾਤ ਜੇ ਇਸ ਵੀਰ ਦੇ ਘਰ ਦੇ, ਸਾਰੇ ਬੰਨੇ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਦੇਣਾ ਵਾ ਕਿ ਚਿੱਕੜ ਹੀ ਚਿੱਕੜ ਆ, ਖੋਬਾ ਹੀ ਖੋਬਾ ਵਾ। ਆ ਮੇਰੇ ਪੈਰ ਵੇਖ ਲਓ ਕਿੱਦਾਂ ਵਾ, ਮੇਰੇ ਤੋਂ ਖੁਦ ਤੋਂ ਤੁਰਿਆ ਨਹੀਂ ਜਾ ਰਿਹਾ। ਤੇ ਇਹ ਵਿਚਾਰੇ ਦੇ ਬਚੇ, ਵਿਚਾਰੇ ਦੀ ਵਾਈਫ ਕਿੱਦਾਂ ਵਿਚਾਰੀ ਰੋਜ਼ ਸਰਵਾਈਵ ਕਰਦੇ ਹੋਣਗੇ ਇੱਥੇ, ਇਹ ਤੁਸੀਂ ਆਪ ਹੀ ਵੇਖ ਸਕਦੇ ਜੇ। ਭੈਣੇ, ਚਾਹ ਬਣਾ ਮੇਰੀ ਭੈਣ। ਸੌਦਾ ਹੈਗਾ ਨਾ ਭੈਣ ਘਰੇ? ਚਲੋ, ਵਾਹਿਗੁਰੂ ਮਿਹਰ ਕਰੇ। ਇੱਕ ਦੋ ਵੀਰਾਂ ਨੇ ਸੇਵਾ ਪਾਈ ਸੀਗੀ ਤੇ ਸੌਦਾ ਇਹਨਾਂ ਲੈ ਕੇ ਆਏ ਆ। ਉਦਣ ਦਾ ਵਿਚਾਰਾ ਨਾ ਹੁਣ ਕੰਮ ਤੇ ਵੀ ਨਹੀਂ ਜਾ ਸਕਦਾ ਕਿਉਂਕਿ ਘਰ ਡਿੱਗਾ ਵਾ ਤੇ ਵਿਚਾਰੇ ਦੇ ਹਾਨੀਆਂ ਨੂੰ ਆ ਪੁੱਟੀਆਂ ਸੀਗੀਆਂ ਤੇ ਉਹ ਚੱਲ ਮੀਂਹ ਆ ਗਿਆ ਤੇ ਜਿਹਦਾ ਕਰਕੇ ਹੁਣ ਘਰ ਦਾ ਕੰਮ ਖਲੋ ਗਿਆ ਵਾ। ਤੇ ਇੱਟ ਕਿਹੜੀ ਮੰਗਾਈ ਆ? ਮੰਗਾਈ ਇੱਟ?
ਹਾਂਜੀ, ਇਹ ਕੁਝ ਇਹ ਆ ਤੇ ਕੁਝ ਵੀਰ ਜੀ ਬਾਹਰ।
ਅੱਛਾ, ਤੇ ਇਹ ਵੀ ਢਾਹ ਲੈਣਾ ਸੀਗਾ?
ਇਹ ਵੀ ਢਾਹ ਦੇਣਾ।
ਹੈਂ?
ਉਹ ਵੀ ਡਿੱਗਣ ਵਾਲਾ ਕੋਠਾ, ਢਾਉਣਾ ਹੀ।
ਇਹ ਢਾਹ ਲਾ, ਢਾਹ ਲਾ, ਇਹ ਕੋਠਾ ਢਾਹ ਲਾ ਤੇ ਠੀਕ ਆ, ਤੇ ਮਿਸਤਰੀ ਲਾ ਤੇ ਆਪਾਂ ਜਿੰਨੇ ਜੋਗੇ ਹੈਗੇ ਆਪਾਂ ਵੀ ਸੇਵਾ ਕਰਦੇ ਆਂ, ਠੀਕ ਆ। ਅੱਜ ਤੇਰੇ ਲਈ ਮੈਂ ਥੋੜ੍ਹੀ ਸੇਵਾ ਲੈ ਕੇ ਆਇਆ ਵਾਂ ਤੇ ਆ ਫੜ ਸੇਵਾ। ਇਹ ਤੂੰ ਇਦਾਂ ਕਰੀਂ, ਇਹ ਸੇਵਾ ਨਾ ਆਪਣੇ ਉਹਨੂੰ ਦੇ ਆਈਂ। ਆ ਫੜ। ਆਹ ਸੰਗਤ ਜੀ ਸੇਵਾ ਵੀਰ ਨੂੰ, ਵੀਰ ਵਾਸਤੇ ਲੈ ਕੇ ਆਏ ਆਪਾਂ। ਇਹ 20,000 ਰੁਪਈਆ ਈ, ਇਹ ਸ਼ੀਪੇ ਨੂੰ ਦੇ ਆਈਂ ਤੇ ਉਹਦੇ ਤੋਂ ਮਟੀਰੀਅਲ ਮੰਗਾ ਲਈਂ, ਠੀਕ ਆ? ਤੇ ਚੱਲ ਹੁਣ ਮੀਂਹ ਪੈਂਦਾ ਵਾ, ਬਾਅਦ ਚ ਭਾਵੇਂ ਦੇ ਆਈਂ। ਇਹ 20,000 ਦਾ 20,000 ਉਹਨੂੰ ਜਮ੍ਹਾਂ ਕਰਾਈਂ ਚੰਗਾ, ਤੂੰ ਨਾ ਵਰਤੀਂ, ਜੇ ਤੈਨੂੰ ਕੋਈ ਲੋੜ ਪਈ ਤੇ ਮੈਂ ਹੋਰ ਮਦਦ ਕਰਾ ਦੂੰਗਾ। ਪਰ ਇਹ ਜਿਹੜੇ ਪੈਸੇ ਆ ਨਾ, ਇਹ ਸ਼ੀਪੇ ਨੂੰ ਦੇ ਆਈਂ, ਠੀਕ ਆ? ਤੇ ਉਹਦੇ ਤੋਂ ਲਿਖਾ ਆਈਂ। ਤੇ ਨਾਲ ਉਹਨੂੰ ਕਹੀਂ ਕਿ ਵੀਰ ਜੀ ਜਿੰਨਾ ਵੀ ਸਮਾਨ ਆਉਂਦਾ ਨਾ, ਉਹ ਲਿਖੀ ਜਾਈਂ, ਵੀ ਜਿੰਨਾ ਸੀਮੈਂਟ ਆਉਣਾ ਵਾ, ਕੋਈ ਰੇਤਾ ਬਜਰੀ ਆਉਣੀ ਆ, ਉਹ ਲਿਖੀ ਜਾਊਗਾ, ਠੀਕ ਆ? ਹਾਂ, ਚਲੋ ਧੰਨਵਾਦ। ਇਹ ਸੰਗਤ ਜੀ ਸਾਡੇ ਵੀਰ ਸੀਗੇ, ਮੇਰੇ ਵੀਰ ਜੀਵਨ ਸਿੰਘ ਜੀ USA ਤੋਂ, ਜਿਹੜੇ ਮੈਨੂੰ ਹਰ ਇਹੋ ਜਿਹੀ ਵੀਡੀਓ ਤੇ ਸੇਵਾ ਭੇਜਦੇ ਆ, ਉਹਨਾਂ ਇਹਨਾਂ ਵਾਸਤੇ ਸੇਵਾ ਭੇਜੀ ਆ। ਤੇ ਉਸ ਸੇਵਾ ਦੇ ਵਿੱਚ ਅੱਜ 20,000 ਰੁਪਇਆ ਮੈਂ ਵੀਰ ਨੂੰ ਦਿੱਤਾ ਵਾ ਤੇ ਹੋਰ ਵੀ ਵੀਰ ਦੀ ਮਦਦ ਤੇਰੀ ਕਰਾਵਾਂਗੇ, ਠੀਕ ਆ? ਪਰ ਨਾਲ ਨਾਲ ਮੈਂ ਕਰਾਉਂਗਾ, ਕੰਮ ਤੂੰ ਸ਼ੁਰੂ ਕਰ।
ਹਾਂਜੀ ਭਾਜੀ।
ਠੀਕ ਹੈ ਜੀ। ਹਾਂ।
ਮੀਂਹ ਦਾ ਕਰਕੇ
ਚਲੋ, ਧੰਨਵਾਦ ਵੀਰ ਦਾ ਵੀ। ਸੋ ਸੰਗਤ ਜੀ, ਜਿਹੜੇ ਸਾਡੇ, ਮੈਂ ਹਰ ਵਲੌਗ ਦੇ ਵਿੱਚ ਬੇਨਤੀ ਕਰਦਾ ਵਾਂ ਕਿ ਜਿਹੜਾ ਅਸੀਂ ਆਹ ਚੈਨਲ ਨਵਾਂ ਬਣਾਇਆ ਵਾ, ਇਹਦੇ ਵਿੱਚ ਐਦਾਂ ਹੀ ਆਪਾਂ ਲੋੜਵੰਦ ਜਿਹੜੇ ਪਰਿਵਾਰ ਉਹਨਾਂ ਦੀ ਮਦਦ ਕਰਿਆ ਕਰਾਂਗੇ। ਸੋ ਜਿੱਦਾਂ ਤੁਸੀਂ ਵਲੌਗ ਦੇਖਦੇ ਜੇ, ਕੋਈ ਹਾਂ ਘਰ ਦੇ ਵਲੌਗ ਬਣਾਉਂਦਾ ਵਾ, ਕੋਈ ਆਪਣੇ ਰਸੋਈ ਦੇ ਵਲੌਗ ਪਾਉਂਦਾ ਵਾ, ਕੋਈ ਘੁੰਮਣ ਫਿਰਨ ਦੇ ਵਲੌਗ ਪਾਉਂਦਾ ਵਾ, ਇਹ ਜਿਹੜੇ ਸਾਡੇ ਵਲੌਗ ਆ, ਇਹ ਸੇਵਾ ਦੇ ਵਲੌਗ ਹੋਣਗੇ। ਜਿਹੜੀ ਇੱਥੋਂ ਸਾਨੂੰ ਇਨਕਮ ਆਊਗੀ, ਉਹ ਇਹੋ ਜਿਹੇ ਪਰਿਵਾਰਾਂ ਦੀ ਆਪਾਂ ਮਦਦ ਕਰਿਆ ਕਰਾਂਗੇ। ਜੋ ਸਾਨੂੰ ਇੱਥੋਂ ਆਊਗਾ, ਜੋ ਯੂਟਿਊਬ ਵੱਲੋਂ ਸੇਵਾ ਆਊਗੀ, ਉਹਦੇ ਤੋਂ ਆਪਾਂ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਿਆ ਕਰਨੀ ਆ। ਸੋ ਬੇਨਤੀ ਆ ਕਿ ਇਹ ਜਿਹੜਾ ਸਾਡਾ ਚੈਨਲ ਵਾ, ਇਹਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਪਾਂ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰ ਸਕੀਏ, ਠੀਕ ਆ ਜੀ। ਤੇ ਜਿਸ ਦਿਨ ਵੀਰ ਦਾ ਘਰ ਪੂਰਾ ਬਣੂਗਾ, ਉਦਣ ਵੀ ਆਪਾਂ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦਿਖਾਵਾਂਗੇ। ਇਹ ਵੀਰ ਦਾ ਪਿੰਡ ਮਰਹਾਣਾ ਵਾ ਤੇ ਜ਼ਿਲ੍ਹਾ ਤਰਨਤਾਰਨ। ਇੱਧਰ ਆਪਣਾ ਮੋਬਾਈਲ ਨੰਬਰ ਬੋਲੀਂ।
86997 ਜੀ, 92100।
ਹਾਂ, ਇਹ ਵੀਰ ਦਾ ਨੰਬਰ ਆ, ਮੈਂ ਫਲੈਸ਼ ਵੀ ਕਰ ਦੂੰਗਾ। ਬਾਕੀ ਕਿਸੇ ਨੇ ਵੀ, ਹਾਂ, ਜੇ ਕਿਸੇ ਨੇ ਵੀ ਵੀਰ ਦਾ ਨੰਬਰ ਲੈਣਾ ਹੋਵੇ ਤੇ ਮੈਨੂੰ ਵੀ ਫੋਨ ਕਰ ਸਕਦਾ ਵਾ, ਮੇਰਾ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤਾ ਵਾ। ਤੇ ਕਿਸੇ ਨੇ ਮਦਦ ਕਰਨੀ ਹੋਵੇ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਇਹ ਸਾਰੇ ਵੀਰ ਦਾ ਪਿੰਡ ਵਾ। ਮਤਲਬ ਕਿ ਮੇਰਾ ਪਿੰਡ, ਵੀਰ ਦਾ ਪਿੰਡ ਇੱਕੋ ਸੇਮ ਆ। ਅਸੀਂ ਬਚਪਨ ਦੇ ਵਿੱਚ ਇਕੱਠੇ ਖੇਡਦੇ ਮਲਦੇ ਰਹੇ ਆ। ਚਲੋ ਹੁਣ ਵੀਰ ਤੇ ਮੁਸ਼ਕਲ ਪਈ ਆ ਤੇ ਸਾਡਾ ਸਾਰੇ ਭੈਣ ਭਰਾਵਾਂ ਦਾ ਫਰਜ਼ ਬਣਦਾ ਵਾ। ਮੈਂ ਆਪਣੇ ਮਰਹਾਣੇ ਪਿੰਡ ਦੇ ਜਿਹੜੇ ਵੀਰ ਆ, ਜਿਨ੍ਹਾਂ ਨੂੰ ਰੱਬ ਨੇ ਰਿਜ਼ਕ ਦਿੱਤਾ ਵਾ, ਉਹਨਾਂ ਅੱਗੇ ਵੀ ਬੇਨਤੀ ਕਰਨਾ ਚਾਹਾਂਗਾ ਕਿ ਸੰਗਤ ਜੀ, ਆਪਾਂ ਆਪਣੇ ਅੱਜ ਘਰਾਂ ਦੇ ਵਿੱਚ ਕਿਸੇ ਨੇ ਪਕੌੜੇ ਕੱਢੇ ਹੋਣੇ ਆ, ਕਿਸੇ ਨੇ ਕੁਛ ਕੱਢਿਆ ਹੋਣਾ ਵਾ। ਚਲੋ ਆਪਾਂ ਕਮਾਈਆਂ ਕਰਦੇ ਆ, ਆਪਾਂ ਨੂੰ ਚਲੋ ਜ਼ਿੰਦਗੀ ਦਾ ਲੁਤਫ ਵੀ ਲੈਣਾ ਚਾਹੀਦਾ ਵਾ, ਪਰ ਜ਼ਿੰਦਗੀ ਦੇ ਲੁਤਫ ਦੇ ਨਾਲ ਨਾਲ ਇਹੋ ਜਿਹੇ ਜਿਹੜੇ ਵੀਰ ਵਾ, ਭਰਾ ਵਾ, ਜਿਨ੍ਹਾਂ ਦੇ ਹੁਣ ਉੱਤੇ ਮੁਸੀਬਤ ਆਈ ਆ, ਰਲ ਮਿਲ ਕੇ ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ ਵਾ। ਸੋ ਇਸ ਵੀਰ ਦਾ ਵੀ ਜ਼ਰੂਰ ਸਾਥ ਦਿਓ। ਮੈਂ ਆਪਣੇ ਪਿੰਡ ਦੇ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰਿਓ। ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ। ਤੇ ਤੇਰੇ ਫਾਦਰ ਸਾਹਿਬ ਦਾ ਕੀ ਨਾਂ ਸੀਗਾ?
ਇਹ ਨੰਬਰਦਾਰਾਂ ਦਾ ਪਰਿਵਾਰ ਵੱਜਦਾ ਵਾ। ਵੀਰ ਦਾ ਨਾਂ, ਨਿੱਕਾ ਨਾਂ ਭੱਦਰ ਵਾ ਤੇ ਨੰਬਰਦਾਰਾਂ ਦਾ ਪਰਿਵਾਰ ਵਾ ਆਪਣੇ ਪਿੰਡ ਮਰਹਾਣੇ ਦੇ ਵਿੱਚ। ਸੋ ਜਰੂਰ ਇਹਨਾਂ ਦੀ ਮਦਦ ਕਰਿਓ ਜੀ। ਤੇ ਆਹ ਹਾਲਾਤ ਜੇ, ਜਵਾਕ ਵੇਖ ਲਓ ਵਿਚਾਰੇ ਇੱਕੇ ਥਾਂ ਮੰਜੇ ਤੇ ਬੈਠੇ ਆ, ਖੇਡ ਮੱਲ ਵੀ ਨਹੀਂ ਸਕਦੇ ਕਿਉਂਕਿ ਚਿੱਕੜ ਹੀ ਇੰਨਾ ਜ਼ਿਆਦਾ ਹੋਇਆ ਪਿਆ ਵਾ ਸਾਰੇ ਬੰਨੇ ਕਿ ਸਾਨੂੰ ਤੁਰਨ 'ਚ ਵੀ ਤਕਲੀਫ ਇੰਨੀ ਜ਼ਿਆਦਾ ਆਉਂਦੀ ਆ। ਤੇ ਆਹ ਵੇਖੋ ਭੈਣ ਵੀ ਵਿਚਾਰੀ ਮੀਂਹ ਕਣੀ ਦੇ ਵਿੱਚ ਹੀ ਆ ਜਿਹੜੇ ਆ ਭਾਂਡੇ ਆ ਮਾਂਜ ਰਹੀ ਆ ਵਿਚਾਰੀ। ਤੇ ਜਰੂਰ ਹੈਲਪ ਕਰਿਓ ਭਰਾ ਪਰਿਵਾਰ ਦੀ, ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਬਾਪੂ ਕਿੱਥੇ ਗਿਆ ਵਾ? ਹੈਂ? ਅੱਜ ਮੀਂਹ, ਅੱਛਾ, ਪੈਲਸ 'ਚ ਲੱਗਾ ਨਾ। ਮੈਨੂੰ ਚੱਲ ਇੱਕ ਬੰਦਾ ਦੇ ਦਿਓ, ਮੈਂ ਚਾਹੇ ਤੂੰ ਲੱਗ ਜੀਂ, ਚਾਹੇ ਬਾਪੂ ਨੂੰ ਲਾ ਦੀਂ, ਮੈਂ ਭੇਜ ਦਊਂਗਾ, ਚੰਗਾ। ਹਾਂ, ਆਪਾਂ ਦੁੱਧ ਦੀ ਗਜਾ ਕਰਿਆ ਕਰਨੀ ਆ। ਹਾਂ, ਦੁੱਧ ਦੀ ਇੱਕ ਗਜਾ ਕਰਨੀ ਆ ਤੇ ਇੱਕ ਆਪਾਂ ਸਬਜ਼ੀ ਸਾਂਭਣੀ ਆ। ਆਹ ਵੇਖ ਲਓ ਵਿਚਾਰੇ, ਆ ਹੁਣੇ ਦੁੱਧ ਲੈ ਕੇ ਆਏ ਆ। ਮੈਂ ਮਾਫੀ ਮੰਗਦਾ, ਮੈਨੂੰ ਪਤਾ ਨਹੀਂ ਸੀਗਾ, ਨਹੀਂ ਤਾਂ ਮੈਂ ਦੁੱਧ ਨਾਲ ਲੈ ਆਉਣਾ ਸੀਗਾ। ਆਹ ਵੇਖ ਲਓ ਗਰੀਬ ਘਰਾਂ ਦੇ ਵੇਖ ਲਓ ਆਹ ਹਾਲਾਤ ਜੇ ਕਿ ਮੈਂ ਇਹਨੂੰ ਕਿਹਾ ਸੀ ਚਾਹ ਬਣਾ, ਪਰ ਦੁੱਧ ਨਹੀਂ ਸੀ ਘਰੇ ਹੈਗਾ, ਹਨਾ? ਦੁੱਧ ਨਹੀਂ ਨਾ ਹੈਗਾ ਭੱਦਰ ਘਰੇ।
ਹਾਂਜੀ।
ਵਾਹਿਗੁਰੂ ਧੰਨ ਗੁਰੂ, ਮਾਫੀ ਮੰਗਦਾ ਭਰਾਵਾ ਮੈਂ। ਵੇਖ ਲਓ ਵੀ ਦੁੱਧ ਲੈ ਕੇ ਆਇਆ ਬੱਚਾ ਹੁਣ। ਤੇ ਚਲੋ ਸੰਗ ਜੀ, ਸੋ ਫੇਰ ਦੁਬਾਰਾ ਮੈਂ ਬੇਨਤੀ ਕਰ ਰਿਹਾ ਵਾਂ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰਿਓ ਤੇ ਜਿਹੜਾ ਅੱਜ ਦਾ ਵਲੌਗ ਵਾ, ਇਹ ਵਲੌਗ ਜਰੂਰ ਸ਼ੇਅਰ ਕਰਿਓ। ਜੇ ਵਧੀਆ ਲੱਗਾ ਤੁਹਾਨੂੰ ਤੇ ਜਰੂਰ ਸ਼ੇਅਰ ਕਰਿਓ, ਕਿਉਂਕਿ ਇਸ ਚੈਨਲ ਦੇ ਜ਼ਰੀਏ ਆਪਾਂ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਿਆ ਕਰਨੀ ਆ। ਤੇ ਤੁਸੀਂ ਵੀ ਸੇਵਾ 'ਚ ਹਿੱਸਾ ਪਾ ਸਕਦੇ ਜੇ ਇਸ ਚੈਨਲ ਨੂੰ ਲਾਈਕ ਕਰਕੇ, ਆਪਣੇ ਭੈਣ ਭਰਾਵਾਂ ਤੋਂ ਲਾਈਕ ਕਰਵਾ ਕੇ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ। ਨਹੀਂ, ਇੱਕ ਤੇ ਕੋਠਾ ਡੇ ਪਿਆ ਤੇ ਦੂਜਾ ਮੀਂਹ ਵੀ ਕਹਿੰਦਾ ਕਿ ਮੈਂ ਵੀ ਹੁਣੇ ਹੀ ਵਰਨਾ ਵਾ। ਹਾਂ, ਇੱਕ ਤੇ ਦਿੱਕਤ ਉਦਾਂ ਆਈ ਆ ਤੇ ਦੂਜਾ ਹੁਣ ਮੀਂਹ ਦੇ ਨਾਲ ਹੋਰ ਦਿੱਕਤ ਆ, ਹਨਾ? ਆ ਵੇਖੋ ਕਿੱਦਾਂ ਬਾਲਿਆਂ ਦੀ ਛੱਤ ਬਣਾਈ ਆ, ਉੱਤੇ ਤਰਪਾਲ ਪਾ ਕੇ ਵਿਚਾਰੇ ਨੇ, ਤੇ ਆਪਣੀ ਆ ਫਰਿੱਜ ਵੀ ਇੱਥੇ ਰੱਖੀ ਆ। ਇੱਥੇ ਹੀ ਬਿਜਲੀ ਬੁਜਲੀ ਦਾ ਸਮਾਨ ਆ। ਕਰੰਟ ਤੋਂ ਮੇਰਾ ਵੀਰ ਬੱਚਿਆਂ ਦਾ ਧਿਆਨ ਰਖਾ ਕੇ, ਠੀਕ ਆ। ਆ ਵੇਖੋ ਕਿੱਦਾਂ ਤਾਰਾਂ ਲਮਕਾਈਆਂ ਵਾ, ਉੱਤੋਂ ਮੀਂਹ ਪੈ ਰਿਹਾ ਵਾ, ਗਿੱਲਾ ਹੋਇਆ ਸਾਰੇ ਬੰਨੇ। ਸੋ ਆ ਵੇਖੋ, ਬਹੁਤ ਇੱਕ ਹਿਸਾਬ ਦਾ ਰਿਸਕ ਹੀ ਆ ਵਿਚਾਰੇ ਦਾ। ਸੋ ਜਰੂਰ ਆਪਣੇ ਭੈਣ ਭਰਾਵਾਂ ਦੀ ਬਾਂਹ ਫੜਿਓ ਤੇ ਆਪਣਾ ਸਾਥ ਦਿਓ। ਬਾਹਰ ਵੀ ਆਪਾਂ ਸੇਵਾ ਕਰਦੇ ਆਂ, ਪਰ ਜੇਕਰ ਆਪਣੇ ਘਰੇ ਅੱਗ ਲੱਗੀ ਹੋਵੇ ਤੇ ਬਾਹਰ ਅੱਗ ਬੁਝਾਉਣ ਦਾ ਕੋਈ ਫਾਇਦਾ ਨਹੀਂ ਆ। ਸੋ ਪਹਿਲਾਂ ਆਪਣੀ ਜਿਹੜੀ ਘਰੇ ਅੱਗ ਲੱਗੀ, ਆਪਾਂ ਸਾਰੇ ਵੀਰ ਰਲ ਮਿਲ ਕੇ ਉਹ ਅੱਗ ਨੂੰ ਬੁਝਾਈਏ ਜੀ। ਧੰਨਵਾਦ ਜੀ। ਆ ਵੇਖੋ ਕਿੱਥੇ ਕੂਲਰ ਵੀ, ਪੱਖਾ ਵੀ ਇੱਥੇ ਆ, ਤਾਰਾਂ ਇੱਥੇ ਆ ਸਾਰੀਆਂ। ਨਿੱਕੇ ਨਿੱਕੇ ਬੱਚੇ ਆ। ਕੋਈ ਵੀ ਮਿਸਹੈਪਨ ਹੋ ਸਕਦੀ ਆ, ਵਾਹਿਗੁਰੂ ਮਿਹਰ ਕਰੇ। ਤੇ ਆ ਸਾਰਾ ਸਮਾਨ ਵੀ ਦਾ ਇੱਥੇ ਆ। ਚਲੋ ਧੰਨਵਾਦ ਜੀ। ਹੁਣ ਅਸੀਂ ਪੀਣ ਲੱਗੇ ਆਂ। ਆ ਕੀ ਆ? ਬੱਤਾ?
ਹਾਂਜੀ ਭਾਜੀ।
ਅੱਛਾ।
ਹੈਲੋ ਭਾਜੀ।
ਮਾਨੋ ਉਹਨਾਂ ਨੂੰ ਵੀ ਦੇ। ਠੀਕ ਆ। ਅੱਜ ਸਕੂਲ ਗਏ ਸੀਗੇ?
ਹਾਂਜੀ।
ਆ ਗਏ ਜੀ?
ਤੇ 2 ਵਜੇ ਛੁੱਟੀ ਹੁੰਦੀ।
ਅੱਛਾ, 2 ਵਜੇ ਛੁੱਟੀ ਹੁੰਦੀ ਆ?
ਹਾਂਜੀ।
ਅੱਛਾ, 2 ਵਜੇ ਛੁੱਟੀ ਹੁੰਦੀ ਆ?
2 ਵਜੇ।
ਅੱਛਾ, 2 ਵਜੇ। ਅੱਛਾ। ਤੇ 2 ਵਜੇ ਜਦੋਂ ਛੁੱਟੀ ਹੋਈ ਫਿਰ ਆ ਜਾਂਦੇ ਹੁੰਦੇ ਜੇ?
ਆਹੋ, ਘਰੇ ਹੀ ਜਿੱਦਾਂ।
ਸਾਨੂੰ ਤੇ ਛੁੱਟੀ ਤੋਂ ਬਾਅਦ ਫੇਰ ਉਹ ਕਹਿੰਦੇ ਨੇ ਇੱਥੇ ਰਿਹਾ ਕਰੋ।
<laughs>
ਉਹ ਤਾਂ ਕਹਿੰਦੇ ਨੇ ਬਸ ਰੋਟੀ ਖਾਣ ਲਈ ਛੁੱਟੀ ਮਿਲੀ ਤੁਹਾਨੂੰ।
ਰੋਟੀ ਖਾਣ ਨੂੰ ਛੁੱਟੀ ਆ ਤੇ ਬਾਅਦ ਚੋਂ ਫਿਰ 2 ਵਜੇ ਛੁੱਟੀ ਹੋ ਜਾਂਦੀ ਪੱਕੀ।
ਅੱਛਾ, ਚਲੋ ਠੀਕ ਹੈ, ਧੰਨਵਾਦ। ਮੈਂ ਕਿਹਾ ਜੇ ਜ਼ਿਆਦਾ ਮੀਂਹ ਆਇਆ ਤਾਂ ਸੰਗੀ ਨਾ ਮੇਰਾ ਭਰਾ, ਠੀਕ ਆ?
ਕੋਈ ਨੀ, ਕੋਈ ਨੀ ਵੀਰ ਜੀ, ਆ ਜਾਂਗੇ।
ਆ ਜੀ ਉੱਥੇ ਆਸ਼ਰਮ ਆ ਜੀ, ਠੀਕ ਆ? ਕਮਰੇ ਹੈਗੇ ਮੇਰੇ ਕੋਲ ਉੱਥੇ, ਬਹੁਤੀ ਗੱਲ ਆ।
ਠੀਕ, ਕੋਈ ਨੀ ਵੀਰ ਜੀ, ਆ ਜਾਂਗੇ।
ਹਾਂ ਹਾਂ, ਬਹੁਤੀ ਗੱਲ, ਆਪਣਾ ਘਰ ਹੈਗਾ, ਭੈਣ ਉੱਥੇ ਹੀ ਰਹਿ ਪੂਗੀ ਤੇ ਆ ਪਰਿਵਾਰ ਉੱਥੇ ਰਹਿ ਪਊ।
ਹਾਂਜੀ, ਇੱਧਰ ਨੂੰ ਜਦੋਂ ਵਾਸ਼ਰ ਆਉਂਦੀ ਨਾ ਵੀਰੇ, ਉਦੋਂ ਜ਼ਿਆਦਾ ਮੁਸ਼ਕਲ ਜਿਹਾ ਹੁੰਦਾ, ਉਸ ਤਰ੍ਹਾਂ ਨਹੀਂ, ਕਿਉਂਕਿ ਸਾਰਾ ਪਾਣੀ ਫਿਰ ਅੰਦਰ ਨੂੰ ਆ ਜਾਂਦਾ।
ਹੂੰ ਹੂੰ ਹਾਂ, ਉਹ ਆਖਣ ਭੈਣੇ ਇਹ ਤੇ ਹੈਗਾ ਤੇ ਹੈ ਨਹੀਂ ਕੁਝ ਹਨਾ, ਤੇ ਜੇ ਜ਼ਿਆਦਾ ਮੀਂਹ ਆਇਆ ਤੇ ਵਾਛੜ ਤੁਹਾਡੇ ਇੱਥੋਂ ਤੱਕ ਆ ਜਾਂਦੀ ਨਹੀਂ ਆ ਹਨਾ, ਨਿੱਕੇ ਨਿੱਕੇ ਬੱਚੇ ਆ।
ਹਾਂਜੀ। ਹਾਂਜੀ।
ਤੇ ਜੇਕਰ ਰੱਬ, ਪਹਿਲਾਂ ਮੈਂ ਅਰਦਾਸ ਕਰਦਾ ਕਿ ਮਿਹਰ ਹੀ ਕਰੇ, ਤੇ ਜੇ ਫਿਰ ਵੀ ਨੌਬਤ ਆਈ ਤਾਂ ਤੁਸੀਂ ਮੇਰੇ ਕੋਲ ਆ ਜਾਇਓ, ਠੀਕ ਆ?
ਕੋਈ ਨੀ, ਕੋਈ ਨੀ ਵੀਰ ਜੀ, ਠੀਕ।
ਹਾਂ, ਨੰਬਰ ਹੈਗਾ ਤੇਰੇ ਤੋਂ। ਚੰਗਾ ਭੈਣੇ। ਹਾਂ, ਚੱਪਲ ਮੇਰੀ ਵੀਰ।
ਉੱਥੇ ਭਾਜੀ ਧੋਤੀਆਂ ਪਈਆਂ।
ਅੱਛਾ, ਉਧਰ ਆ। ਚੰਗਾ ਜੀ, ਧੰਨਵਾਦ ਸਾਰੀ ਸੰਗਤ ਦਾ। ਆ ਹਾਲਾਤ ਤੁਹਾਨੂੰ ਮੈਂ ਵੀਰ ਦੇ ਘਰ ਦੇ ਦਿਖਾ ਦਿੱਤੇ ਆ, ਤੇ ਕਿਸੇ ਨੇ ਵੀ ਜੇ ਸੇਵਾ ਕਰਨੀ ਹੋਵੇ ਖੁਦ ਆਪ ਪਹੁੰਚ ਕੇ ਉੱਥੇ ਸੇਵਾ ਕਰ ਸਕਦਾ ਵਾ। ਆ ਵੀਰ, ਪਾਣੀ ਪਾਈ ਮੇਰੇ ਪੈਰਾਂ ਤੇ, ਪੈਰ ਨਾ ਸਾਰੇ ਗਲ ਗਏ, ਉਹ ਗਲ ਗਿਆ ਨਾ।
ਆ ਜਾਓ। ਆ ਜਾਓ ਇੱਥੇ ਆਵੇ।
ਹੂੰ ਪਾ ਦੇ ਪੈਰ।
ਆਲੀਆਂ ਵੀਰ ਨੇ ਪੈਰ ਧਵਾ ਲੈਣੇ ਸੀ।
ਓਏ, ਇੱਕ ਮਿੰਟ, ਇੱਕ ਮਿੰਟ ਭਰਾਵਾ, ਡੇਪੇ ਲੱਗਾ ਈ। ਆਏ ਰੱਬਾ, ਪੈਰ ਪਾਰ ਨਹੀਂ ਪਾ ਦੇ, ਇੱਥੇ ਪਾ ਦੇ ਬਸ। ਮਾੜੇ ਜਿਹੇ ਕਰਨੇ ਆ ਕਿ ਜਿਹੜਾ ਹੁਣ ਕੱਪੜੇ ਘਰੇ ਜਾ ਕੇ ਪਾਵਾਂਗੇ। ਪਾ ਦੇ ਹੋਰ ਪਾ ਨਾ।
ਮੰਨ ਲਓ ਮੜੇ ਤੁਸੀਂ।
ਭਰਾਵਾ, ਹਰੀਕੇ ਬੱਸ ਦੇ ਲਾਗੋਂ ਦੀ ਲੰਘਣ ਡਿਆ ਤੇ ਬੱਸ ਵਾਲੇ ਨੇ ਜਾਰੀ ਭਜਾਈ, ਉਹਨੇ ਪਤੰਦਰ ਨੇ ਸਾਰਾ ਪਾਣੀ ਸਾਡੇ ਤੇ ਪਾ ਤਾ ਉਹ ਸਾਰੇ ਗਿੱਲੇ ਹੋ ਗਏ।
ਕਿਹੜਾ ਬੱਸ ਵਾਲਾ?
ਠੀਕ ਹੈ,
ਬੱਸ ਵਾਲਾ ਥੋੜਾ ਕੋ ਵੇਖਣਾ ਹੁੰਦਾ।
ਹਾਂ, ਚੱਲ ਕੋਈ ਨਾ, ਉਹਦਾ ਭਲਾ ਕਰੀਏ। ਪਰ ਠੀਕ ਆ, ਇੰਨਾ ਕੁ ਠੀਕ ਆ, ਬਾਕੀ ਘਰੇ ਜਾ ਕੇ ਚੇਂਜ ਕਰ ਲੈਂਦੇ। ਓਕੇ, ਧੰਨਵਾਦ। ਬੜਾ ਬੁਰਾ ਔਖਾ, ਜਵਾਕ ਜੋ ਕਿੱਦਾਂ ਲੰਘਦੇ ਹੋਣਗੇ ਤੇਰੇ।
ਫਿਰ ਐਂ ਆ ਵੀਰ ਜੀ, ਤੁਹਾਨੂੰ ਪਤਾ ਹੀ ਆ, ਆਹ ਮਾੜੇ ਚੰਗੇ ਰੋੜੇ ਲਾਏ ਸਿਸਟਮ ਜੰਗਲ
ਤੇ ਜਿਹੜਾ ਜਿੰਨੀ ਘਰ ਜਿਹੜਾ ਕਮਰਿਆਂ ਦਾ ਮੂੰਹ ਉਹਨੂੰ ਕਰਕੇ ਪਾਇਆ ਵਾ ਐਨੂੰ ਕਰਕੇ, ਤੇ ਸਿੱਧਾ ਐਨੂੰ ਕਿਉਂ ਨਹੀਂ ਰੱਖਿਆ ਇਹਨੂੰ ਮੂੰਹ?
ਇਹਨੂੰ ਕਰ ਲੈਨੇ ਭਾਜੀ ਉੱਥੋਂ ਐ ਨੂੰ।
ਨਹੀਂ, ਜਿੱਦਾਂ ਤੈਨੂੰ ਵਧੀਆ ਲੱਗਦਾ, ਮੈਨੂੰ ਤਾਂ ਨਹੀਂ ਕੋਈ ਦਿੱਕਤ, ਮੈਂ ਵੈਸੇ ਪੁੱਛਣ ਡਿਆ ਤੈਨੂੰ।
ਹਾਂਜੀ। ਉਹ ਮਗਰਲੇ ਢਾਉਣੇ ਪੈਣੇ ਸੀ ਵੀਰ ਜੀ।
ਢਾਹ ਦੇ ਉਹ ਤੇ।
ਢਾਹ ਦਈਏ?
ਪਤਾ ਕੀ ਆ, ਮੇਰੀ ਗੱਲ ਸੁਣ, ਉਹ ਤੇਰਾ ਥਾਂ ਉਦਾਂ ਹੀ ਰਹਿ ਜਾਣਾ ਨਾ, ਤੇਰੇ ਉੱਤੇ ਗੁਣੀਆਂ 'ਚ ਥਾਂ ਆਉਣਾ ਮਗਰਲਾ।
ਚਲੋ ਢਾਹ ਦਿੰਦੇ ਹਾਂ।
ਤੇ ਉਦੋਂ ਸੋ ਐਨੂੰ ਮੂੰਹ ਕਰਕੇ ਪਾ ਜਿੱਦਾਂ ਅੱਗੇ ਆ।
ਹਾਂਜੀ, ਕੋਈ ਨਹੀਂ, ਢਾਹ ਦਿੰਦੇ।
ਆ ਥੋੜੀ ਜਿਹੀ ਗੁੰਜਾਇਸ਼ ਨਿਕਲੀ ਹੌਲੀ, ਜਿੱਥੇ ਉਹ ਬੂਹਾ ਲੱਗਾ ਵਾ ਇੱਕ, ਉੱਥੇ ਰਸੋਈ ਪਾ ਦੀ। ਬਾਕੀ ਤੈਨੂੰ ਜਿੱਦਾਂ ਵਧੀਆ ਲੱਗਦਾ ਭਰਾਵਾ। ਠੀਕ ਆ, ਧੰਨਵਾਦ ਜੀ। ਆ ਵੇਖੋ ਰਾਹ ਵੇਖੋ ਵੀਰ ਦੇ, ਕਿੰਨਾ ਚਿੱਕੜ ਆ। ਆ ਰਾਹ ਜੇ। ਚੱਲ ਚੰਗਾ, ਚੰਗਾ ਵੀਰ, ਓਕੇ, ਧੰਨਵਾਦ ਤੇਰਾ। ਓਕੇ, ਹਾਂ ਜੀ, ਹਾਂ ਹਾਂ, ਆਵੇ ਆਉਣ ਲੱਗੇ ਤੇਰੇ ਕੋਲ। ਓਕੇ, ਹਾਂ, ਆ ਗਏ।